ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੰਨਾ ਲੋਕਾਂ ਕਰੇਜ਼ ਚੱਲ ਰਿਹਾ ਹੈ ਕਿ ਕੁਝ ਵੀ ਕਰਨ ਤੋਂ ਪਹਿਲਾਂ ਉਹਦਾ ਅੰਜਾਮ ਨਹੀਂ ਸੋਚਦੇ। ਲੈ ਕੇ ਅਸਲੇ, ਪਿਸਤੌਲਾਂ ਲੈ ਕੇ ਸੋਸ਼ਲ ਮੀਡੀਆ ਉੱਪਰ ਵਾਇਰਲ ਕਰ ਦਿੰਦੇ ਹਨ, ਪਰ ਜਦੋਂ ਪੁਲਿਸ ਚੁੱਕ ਲੈਂਦੀ ਹੈ ਉਹਨਾਂ ਨੂੰ, ਫਿਰ ਕੰਨਾਂ ਨੂੰ ਹੱਥ ਲਾਉਂਦੇ ਨੇ। ਇੱਕ ਮਾਮਲਾ ਹੈ ਦੀਨਾ ਨਗਰ ਦਾ, ਜਿੱਥੇ ਕੁਝ ਨੌਜਵਾਨ ਬੰਦੂਕਾਂ ਪਿਸਤੌਲਾਂ ਲੈ ਕੇ ਲੋਕਾਂ ਨੂੰ ਧਮਕਾ ਰਹੇ ਸਨ, ਤੈਨੂੰ ਦੇਖ ਲਵਾਂਗੇ, ਆ ਜਾ, ਚੱਕ ਦਿਆਂਗੇ, ਤੇ ਗਲਤ ਬੋਲਬਾਣੀ ਵਰਤ ਰਹੇ ਸਨ। ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੇ ਵੀਡੀਓ ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰਕੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਤਰਨਤਾਰਨ ਅਸ਼ਵਨੀ ਕਪੂਰ ਕੀ ਜਾਣਕਾਰੀ ਦੇ ਰਹੇ ਹਨ।
ਭਾਈ, ਮਾੜਾ ਪਿੱਛੇ ਰੱਖ ਪਿੱਛੇ।
ਉਹ ਕੋਈ ਥੋੜਾ ਥੋੜਾ ਨਾਲ ਆ ਜਾਓ ਸਾਰੇ।
ਸਲੋ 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 ਹੁੰਦੋ ਸਲੋ। ਚਲੋ ਦੂਸਰਾ ਆ ਗਿਆ।
ਵੀ ਕਾਕੇ ਸ਼ਾਹ, ਤੂੰ ਸੱਦਿਆ ਸੀ ਸਾਨੂੰ ਅੱਜ ਇੱਥੇ ਦੀਨਾ ਨਗਰ, ਠੀਕ ਆ? 4 ਵਜੇ ਦਾ ਟਾਈਮ ਸੀ ਤੇ ਅਸੀਂ ਪੂਰੇ 4 ਵਜੇ ਪਹੁੰਚੇ ਆ। ਤੈਨੂੰ ਫੋਨ ਲਾਏ ਆ ਦੋ, ਤੈਨੂੰ ਉਡੀਕਦੇ ਉਡੀਕਦੇ ਨੂੰ 5 ਵੱਜ ਗਏ ਇੱਥੇ। ਆਹ ਵੇਖ ਲੈ ਟਾਈਮ, 4:38 ਹੋ ਗਏ ਆ, 5 ਵਜ ਚੱਲੇ ਆ ਤੈਨੂੰ ਉਡੀਕਦੇ ਉਡੀਕਦੇ ਨੂੰ, ਠੀਕ ਆ? ਤੇ 6 ਵਜੇ ਤੱਕ ਅਸੀਂ ਇੱਥੇ ਹੀ ਆ, ਸਮਝ ਗਿਆ ਮੇਰਾ ਭਰਾ? ਠੀਕ ਆ? ਤੈਨੂੰ ਉਡੀਕਦੇ ਉਡੀਕਦੇ ਨੂੰ ਉਸ ਵੇਲੇ 4 ਵਜੇ ਤੂੰ ਸੱਦਿਆ ਸੀ, ਇੱਥੇ ਖੜੇ ਆ ਅਸੀਂ। ਤੈਨੂੰ ਗਾਲ ਕੋਈ ਨਹੀਂ ਕੱਢਣੀ ਅਸੀਂ, ਠੀਕ ਆ? ਟਾਈਮ ਤੂੰ ਪਾਇਆ ਸੀ ਆਪ ਦੀਨਾ ਨਗਰ ਦਾ, ਤੇਰਾ ਟਾਈਮ ਲਾ ਚਾ ਦਿੱਤਾ ਲਾ। ਹੁਣ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ, ਤੇਰੇ ਨਾਲ ਜੀਣ ਮਰਨ ਤੱਕ ਦਾ ਵੈਰ ਈ ਓ, ਠੀਕ ਆ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਂਦੇ, ਸਮਝ ਗਿਆ ਨਾ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਣੇ। ਜਿੱਥੇ ਤੈਨੂੰ ਅਸੀਂ ਲੱਭਾਂਗੇ ਤੂੰ ਘੱਟ ਨਾ ਕਰੀਂ, ਤੇ ਜਿੱਥੇ ਸਾਨੂੰ ਤੂੰ ਟੱਕਰ ਗਿਆ ਉਹ ਫਿਰ ਅਸੀਂ ਜਾਣਦੇ ਤੇ ਸਾਡਾ ਰੱਬ ਜਾਣਦਾ ਵੀ ਅਸੀਂ ਤੇਰਾ ਹਾਲ ਕੀ ਕਰਨਾ, ਠੀਕ ਆ? ਤੇ ਬਾਕੀ ਇੱਕ ਹੋਰ ਹਿਸਾਬ ਕਿਤਾਬ ਅਜੇ ਬੜੇ ਪੁਰਾਣੇ ਤੇਰੇ ਨਾਲ, ਉਹ ਸਾਰੇ ਹਿਸਾਬ ਜਿਹੜੇ ਨਾ ਆਪਾਂ ਪੂਰੇ ਕਰਨੇ ਆ, ਠੀਕ ਆ? ਅਜੇ ਪਿਛਲੇ ਹਿਸਾਬ ਵੀ ਹੈਗੇ ਆ, ਉਹ ਵੀ ਪੂਰੇ ਕਰਾਂਗੇ ਤੇਰੇ ਨਾਲ, ਚੰਗੀ ਤਰ੍ਹਾਂ ਕਰਾਂਗੇ।
ਆਲਾ ਵੀਰ, ਇੱਕ ਨਹੀਂ ਆਲਾ ਮੇਰਾ ਵੀਰ, ਟਿਕਟਾਂ ਕੱਢੀਏ ਭੈਣ ਦੀ ਫੁੱਦੀ ਤੇਰੀ ਕੱਢਣੀ ਗਾਲ ਇਹਨੂੰ।
ਤੂੰ ਛੱਡੇਗਾ ਤੇ ਜਾਂ ਠੀਕ ਹੈ ਨਾ?
ਕੱਢਣੀ, ਕੱਢਣੀ। ਬਿਲਕੁਲ।
ਬਾਕੀ ਤੈਨੂੰ ਪਤਾ ਲੱਗ ਹੀ ਗਿਆ ਵਾ, ਮੈਂ ਜਾਨੂ ਆ ਤਰਨਤਾਰਨ ਤੋਂ। ਪੁਰਾਣਾ ਸਿਸਟਮ ਤੇਰੇ ਨਾਲ ਚੱਲਦਾ ਆਉਣ ਡਿਆ, ਤੂੰ ਵੱਜਦਾ ਆਉਣ ਡਿਆ ਵਾ, ਵੱਜਿਆ ਮੇਰਾ ਵੀਰ।
ਆੜੀ ਭਾਵੇਂ ਤਰਨ ਤਾਰਨ ਆੜੀ ਵੀਰ, ਫੋਨ ਕਰਕੇ ਮੇਰਾ ਵੀਰ ਭਰਾ ਜਦੋਂ ਮਰਜ਼ੀ ਆੜੀ, ਤੇਰੀ ਭੈਣ ਦੀ ਫੁੱਦੀ ਤੇਰੀ ਦੀ।
ਤੇ ਜਿਹੜੇ ਭੈਣ ਦੇ ਲੋੜੇ ਪਿੱਛੋਂ ਉਂਗਲਾਂ ਦਿੰਦੇ ਆ ਨਾ, ਸਾਇਲੈਂਟ, ਮੈਂ ਹੋਰ ਨਹੀਂ ਕਿਸੇ ਨੂੰ ਗਾਲ ਕੱਢਣੀ, ਪਰ ਉਹਨਾਂ ਦੀ ਮੈਂ ਭੈਣ ਤੇ ਇਹੋ ਜਿਹਾ ਚੜ੍ਹਨਾ ਨਾ, ਸਾਰੀ ਉਮਰ ਲਈ ਯਾਦ ਰੱਖਣਗੇ ਉਹ ਭੈਣ ਦੇ ਲੋੜੇ ਦੋਗਲੇ, ਜਿੰਨੇ ਦੇਣੀ ਆ ਸਾਹਮਣੇ ਆ ਕੇ ਭੈਣ ਦੇ, ਜਿਹੜੇ ਕੁੱਤੇ ਪਿੱਛੋਂ ਭੌਂਕਦੇ ਆ, ਠੀਕ ਆ, ਜਿਹੜੇ ਕੁੱਤੇ ਪਿੱਛੋਂ ਭੌਂਕਦੇ ਨਾ, ਉਹਨਾਂ ਨੂੰ ਭੈਣ ਚੋਦਾਂ ਨੂੰ ਖਾਸ ਕਰਕੇ ਆ।
ਤੇ ਉਹਨਾਂ ਦੀ ਇਨਫੋਰਮੇਸ਼ਨ ਤੇ ਜਿਹੜੀ ਪੁਲਿਸ ਪਾਰਟੀ ਨੇ ਦੋ ਜਣਿਆਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਇੱਕ ਇੱਥੇ ਦਾ ਅੰਮ੍ਰਿਤਪਾਲ ਸਿੰਘ ਹੈਗਾ ਏਲੀਅਸ ਕਾਲੂ, ਇਹ ਪਿੰਡ ਭੁੱਲਰ ਦਾ ਰਹਿਣ ਵਾਲਾ, ਦੂਜਾ ਜਰਮਨਜੀਤ ਸਿੰਘ ਅਮਨ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਬੰਡਾਲੇ ਦਾ। ਇਹਨਾਂ ਕੋਲੋਂ ਇੱਕ ਪੰਪ ਐਕਸ਼ਨ ਗਨ ਮਿਲੀ ਹੈ ਤੇ ਦੂਜੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਪਤਾ ਲੱਗਿਆ ਤਾਂ ਉਹਦੇ 'ਚ 9 ਪਰਚੇ ਜਿਹੜੇ ਹੈਗੇ ਆ ਉਹ ਅੰਮ੍ਰਿਤਪਾਲ ਤੇ ਪਹਿਲੇ ਦਰਜ ਆ, ਕੋਈ ਆਰਮਜ਼ ਐਕਟ ਦੇ, ਐਨਡੀ ਦੇ। ਤੇ ਇਸ ਤੋਂ ਇਲਾਵਾ ਜਿਹੜਾ ਜਾਨੂ ਹੈਗਾ, ਇਹਦੇ ਤੇ ਇੱਕ ਪਰਚਾ ਦਰਜ ਹੈ 25 54 59 ਦਾ। ਇਹਨਾਂ ਨੇ ਪਿੱਛੇ ਰੀਸੈਂਟਲੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਜਿੱਥੋਂ ਸਾਨੂੰ ਇਹ ਮਿਲੀ ਸੀ ਇਨਫੋਰਮੇਸ਼ਨ ਕਿ ਇਹਦੇ 'ਚ ਜਿਹੜੇ ਬੰਦੇ ਇੱਥੋਂ ਤਰਨਤਾਰਨ ਤੋਂ ਗਏ ਸੀ ਤੇ ਦੀਨਾ ਨਗਰ ਕਿਸੇ ਦਾ ਇਹਨਾਂ ਨੇ ਟਾਈਮ ਟੂਮ ਰੱਖਿਆ ਸੀਗਾ, ਉੱਥੇ 91 ਨੰਬਰ FIR ਦਰਜ ਹੋਈ ਹੈ ਇਸੇ ਸਾਲ 24 ਦੀ। ਉੱਥੇ ਜਾ ਕੇ ਤਾਂ ਇਹਨਾਂ ਨੇ ਵੀਡੀਓ ਬਣਾਈ ਸੀ ਵੀ ਅਸੀਂ ਆਹ ਟਾਈਮ ਤੂੰ ਦਿੱਤਾ ਸੀ, ਇੱਥੇ ਖੜ੍ਹੇ ਹਾਂ, ਤੂੰ ਆ ਜਾ। ਉਹਦੇ ਵੈਪਨ ਇਹਨਾਂ ਨੇ ਬ੍ਰੈਂਡਿਸ਼ ਕੀਤੇ ਸੀਗੇ, ਜਿਹਦੇ 'ਚ ਰਿਵਾਲਵਰ, ਪਿਸਟਲ ਵਗੈਰਾ ਸੀ। ਬਾਕੀ ਬੰਦੇ ਵੀ ਅਸੀਂ ਭਾਲ ਕਰ ਰਹੇ ਹਾਂ ਤੇ ਦੋ ਬੰਦੇ ਜਿਹੜੇ ਸੀਗੇ ਸਾਨੂੰ ਪਿਨ ਪੁਆਇੰਟ ਹੋ ਗਏ ਸੀ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ 25 54 59 ਇਹਦੇ 'ਚ ਆਰਮਜ਼ ਐਕਟ 'ਚ ਪਰਚਾ ਦੇ ਕੇ ਤਾਂ ਇੱਕ ਪੰਪ ਐਕਸ਼ਨ ਗਨ ਜਿਹੜੀ ਇਹਨਾਂ ਨੇ ਵੀਡੀਓ 'ਚ ਵੀ ਫੜੀ ਹੋਈ ਸੀ, ਉਹ ਰਿਕਵਰ ਕਰ ਲਈ ਇਹਨਾਂ ਨੇ। ਅਜੇ ਤੱਕ ਕੋਈ ਇਹ ਕਾਗਜ਼ ਨਹੀਂ ਪੇਸ਼ ਕਰ ਸਕੇ, ਤਾਂ ਹੀ ਆਰਮਜ਼ ਐਕਟ ਦੇ ਵਿੱਚ ਇਹਨਾਂ ਨੂੰ।
ਸਰ, ਜਿਹੜੀ ਵੀਡੀਓ ਵੇਖੀ ਗਈ, ਉਸ ਵੀਡੀਓ ਦੇ ਵਿੱਚ ਧਮਕੀ ਤੇ ਉਹ ਵੀਡੀਓ ਜਿਹੜੀ ਆ, ਉਹਦੇ ਆਧਾਰ ਤੇ ਹੀ ਸਾਰਾ ਕੁਝ?
ਹਾਂ, ਬਿਲਕੁਲ ਬਿਲਕੁਲ, ਉਹਦੇ 'ਚ ਅਸੀਂ ਆਇਡੈਂਟੀਫਾਈ ਕਰ ਲਏ ਸੀ ਕਿ ਇਹ ਦੋ ਬੰਦੇ ਸਾਡੇ ਹੈਗੇ, ਫਿਰ ਉਹ ਇਨਫੋਰਮੇਸ਼ਨ ਦੇ ਸਕੇ ਕਿ ਕਿੱਥੇ ਇਹ ਟਿਕੇ ਹੋਏ ਆ, ਉੱਥੋਂ ਅਰੈਸਟ।
ਲੜਾਈ ਉੱਥੇ ਕਰਨ ਗਏ, ਕੋਈ ਕਾਰਨ ਤੁਹਾਨੂੰ ਪਤਾ ਲੱਗ ਸਕਿਆ ਕਿ ਟਾਈਮ ਟੂਮ ਚੁੱਕਿਆ ਸੀ ਕਿਸ ਨੇ?
ਕਿਸੇ ਨਾਲ ਕੋਈ ਇਹਨਾਂ ਨਾਲ ਖਹਿਬਾਜੀ ਸੀਗੀ ਕਿਸੇ ਦੀ ਗਰੁੱਪ 'ਚ ਤੇ ਉਹ ਬੰਦੇ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਲੈ ਕੇ ਉੱਥੇ ਗਿਆ ਸੀ ਤੇ ਇਹਨਾਂ ਨੇ ਟਾਈਮ ਉੱਥੇ ਮਿੱਥ ਕੇ ਔਰ ਬਕਾਇਦਾ ਜਾ ਕੇ ਉੱਥੇ ਵੀਡੀਓ ਬਣਾ ਕੇ ਇਹ ਗੱਲ ਕਹੀ ਸੀ।
ਕਿੱਥੋਂ ਦੇ ਆ ਸਾਰੇ ਬੰਦੇ?
ਕਿੱਥੋਂ ਦੇ ਨੇ?
ਇਹ ਇੱਕ ਤਾਂ ਭੁੱਲਰ ਪਿੰਡ ਦਾ ਰਹਿਣ ਵਾਲਾ ਜੀ ਜਿਹੜਾ ਅੰਮ੍ਰਿਤਪਾਲ ਹੈਗਾ ਤੇ ਦੂਜਾ ਜਾਨੂ, ਇਹ ਬੰਡਾਲੇ ਦਾ ਰਹਿਣ ਵਾਲਾ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।